ਇਹਦੀ ਅਗਲੀ ਲਾਈਨ ਪੜ੍ਹ ਕੇ ਸੁਣਾਣਾ, ਚੰਗਿਆੜੇ ਉੱਠ ਜਾਣਗੇ ਸਾਹਿਬ। He accused some of the farmer unions of staging dharnas for monetary considerations. Sunil Jakhar ਨਹੀਂ ਕਿਸੇ ਨੂੰ ਕਹਿ ਰਿਹਾ ਸਾਹਿਬ, ਸੁਨੀਲ ਇਲਜ਼ਾਮ ਨਹੀਂ ਲਗਾਉਂਦਾ ਕਿਸੇ ਤੇ, ਕਿਉਂ ਮੇਰੇ ਕੋਲ ਤਾਂ ਸਬੂਤ ਹੈ ਨਹੀਂ, ਨਾ ਹੀ ਮੇਰੇ ਕੋਲ ਵਿਜੀਲੈਂਸ ਡਿਪਾਰਟਮੈਂਟ ਸਾਹਿਬ। ਲਾਤਾ ਜੀ, ਉਹਨਾਂ ਨੇ ਬਿਆਨ ਲਾਤਾ, ਫਿਰ ਉਸ ਬਿਆਨ ਨੂੰ ਕਿਸੇ ਨੇ ਚੈਲੰਜ ਕਿਉਂ ਨਹੀਂ ਕੀਤਾ? ਕਿਉਂ ਨਹੀਂ ਧਰਨਾ ਲੱਗਿਆ ਸਾਹਿਬ? ਰੋਜ਼ ਬੀਜੇਪੀ ਦੇ ਵਾਸਤੇ ਉੱਥੇ ਜਾ ਕੇ ਟਰੈਕਸ ਬੰਦ ਕਰ ਰੱਖੇ, 69 ਗੱਡੀਆਂ ਰੋਜ਼ ਉੱਥੋਂ ਹੋ ਰਹੀਆਂ ਸਾਹਿਬ, 69 ਗੱਡੀਆਂ ਰੋਜ਼ ਡੇਲੀ ਤੁਸੀਂ ਰੋਕ ਰੱਖਿਆ। ਇੱਥੇ ਇੱਕ ਚੀਫ ਮਿਨਿਸਟਰ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਵੀ ਇਹ ਤਾਂ ਪੈਸੇ ਲੈ ਕੇ ਕਰੀ ਜਾਂਦੇ। ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ, ਜਾਂ ਆਪਸ 'ਚ ਕੋਈ ਕੜਤਨ ਐਡੀ ਤੁਹਾਡੀ ਹੈਗੀ, ਆਪਸ 'ਚ ਕਿੜਾਂ ਕੱਢੀ ਜਾਂਦੇ ਹੋ?
ਕਿਸਾਨਾਂ ਤੋਂ ਸਵਾਲ ਪੁੱਛ ਰਹੇ ਇਹ ਨੇ Punjab ਬੀਜੇਪੀ ਪ੍ਰਧਾਨ ਸੁਨੀਲ ਜਾਖੜ। ਸੁਨੀਲ ਜਾਖੜ ਨੇ ਨਾ ਸਿਰਫ ਕਿਸਾਨ ਲੀਡਰਾਂ ਦੇ ਬਿਆਨਾਂ ਦਾ ਜ਼ਿਕਰ ਕੀਤਾ, ਬਲਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਇੱਕ ਬਿਆਨ ਤੇ ਕਿਸਾਨ ਲੀਡਰਾਂ ਨੂੰ ਸਵਾਲ ਪੁੱਛਿਆ। ਇਲਜ਼ਾਮ ਲਾਇਆ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਡਾ ਵੱਡਾ ਬਿਆਨ ਦਿੱਤਾ, ਇਲਜ਼ਾਮ ਲਗਾਇਆ, ਤਾਂ ਉਹਨਾਂ ਦੇ ਖਿਲਾਫ ਧਰਨਾ ਕਿਉਂ ਨਹੀਂ ਲਾਇਆ। ਇਸ ਦੇ ਇਲਾਵਾ ਕਿਸਾਨ ਲੀਡਰਾਂ ਦੇ ਬਿਆਨਾਂ ਦੇ ਆਧਾਰ ਤੇ ਵੀ ਸੁਨੀਲ ਜਾਖੜ ਨੇ ਸਵਾਲ ਖੜੇ ਕੀਤੇ ਨੇ।
ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ, ਜਾਂ ਆਪਸ 'ਚ ਕੋਈ ਕੜਤਨ ਐਡੀ ਤੁਹਾਡੀ ਹੈਗੀ, ਆਪਸ 'ਚ ਕਿੜਾਂ ਕੱਢੀ ਜਾਂਦੇ ਹੋ, ਆਪਸ ਵਾਲੀ ਕਿੜਾਂ ਤਾਂ ਨਹੀਂ ਕੱਢ ਰਹੇ ਕਿਤੇ? ਇਹ ਸਵਾਲ ਮੈਂ ਇਹਨਾਂ ਤੇ ਉਂਗਲ ਨਹੀਂ ਉਠਾ ਰਿਹਾ ਸਾਹਿਬ, ਮੈਂ ਰਿਕਾਰਡ ਦੇਖ ਕੇ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆ ਰਹੇ ਉਹਨੂੰ ਮੈਂ ਕੱਢ ਰਿਹਾ। ਹਾਂ, ਇੱਕ ਆਹ ਦੇਖੋ ਸਰ, ਆਹ ਜੀ, Punjab should boycott traitors, ਗੱਦਾਰ, ਟ੍ਰੇਟਰਸ ਦੀਪ ਸਿੱਧੂ, ਸਤਨਾਮ ਪੰਨੂ, ਸਰਵਣ ਪੰਧੇਰ। ਰਾਜੇਵਾਲ ਸਾਹਿਬ ਕਹਿ ਰਹੇ ਸਾਹਿਬ, ਆਪਸ 'ਚ ਕੋਈ ਨਿੱਜੀ ਕੜਤਨ ਸੀਗੀ ਕਿ ਜਿਹਦੇ ਕਰਕੇ ਨਹੀਂ ਗਏ? ਈਗੋ ਆ ਗਈ ਨਾ ਸਭ ਵਿਚਾਲੇ। ਉੱਥੇ ਇਹਨਾਂ ਨੇ ਆ ਤਾਂ ਉਹ ਲਾਲ ਕਿਲ੍ਹੇ ਦਾ ਇਨਸੀਡੈਂਟ ਹੋਇਆ ਉਹਦੇ ਬਾਅਦ ਦੀ ਹੈ, ਉਸ ਤੋਂ ਪਹਿਲਾਂ ਹੀ 3 ਦਸੰਬਰ ਨੂੰ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਇਹਨਾਂ ਨੂੰ ਉੱਥੋਂ ਸਿੰਘੂ ਮੋਰਚੇ ਤੋਂ ਬਾਹਰ ਕੱਢਤਾ ਸੀਗਾ। ਫਿਰ ਇਹਨਾਂ ਦੇ ਐ ਹੋ ਗਿਆ ਵੀ ਉਹ ਆਪਣੀ ਜਾਂ ਤਾਂ ਉਹ ਕਿੜ ਕੱਢ ਰਹੇ ਸੀ ਵੀ ਆ ਰਾਜੇਵਾਲ ਹੋਰਾਂ ਨੇ ਮੈਨੂੰ ਉੱਥੋਂ ਭਜਾਇਆ ਸੀਗਾ ਤੇ ਮੈਂ ਇੱਥੇ ਜਾ ਕੇ ਹੁਣ ਚੰਡੀਗੜ੍ਹ ਚਲੇ, ਮੈਂ ਇੱਥੇ ਜਾ ਕੇ ਬਹਿ ਜਾ, ਜਾਂ ਰਾਜੇਵਾਲ ਸਾਹਿਬ ਜਿਹੜੇ ਕਹਿੰਦੇ ਵੀ ਮੈਨੂੰ ਤਾਂ ਢੰਗ ਨਾਲ ਬੁਲਾਇਆ ਨਹੀਂ, ਆਹੀ ਕਹਿ ਰਹੇ ਸੀ ਨਾ, ਉਹਨਾਂ ਆਇਆ ਸੀ ਬਿਆਨ ਵੀ ਮੈਨੂੰ ਤਾਂ ਸਿਰਫ ਫੋਨ ਹੀ ਆਇਆ ਸੀਗਾ ਤੇ ਐਂ ਥੋੜਾ ਕੋਈ ਬੁਲਾਈਦਾ, ਐਵੇਂ ਥੋੜੇ ਅਸੀਂ ਜਾ ਕੇ ਤੁਰ ਜਾਂਗੇ। ਮਸਲਾ ਫੋਨ ਦਾ ਜਾਂ ਤਰੀਕੇ ਨਾਲ ਬੁਲਾਉਣ ਦਾ ਨਹੀਂ, ਸਿਰਫ ਮਸਲਾ ਤਾਂ ਕਿਸਾਨ ਦਾ ਹੈ ਸਾਹਿਬ। ਮਸਲਾ ਆਹ ਤਾਂ ਨਹੀਂ ਵੀ ਪੰਧੇਰ ਸਾਹਿਬ ਦਾ ਜਾਂ ਕਿਸੇ ਦਾ, ਪੰਨੂ ਜੀ ਦਾ ਜਾਂ ਕਿਸੇ ਦਾ ਹੋਰ ਦਾ ਸੀਗਾ, ਮਸਲਾ ਤਾਂ ਕਿਸਾਨ ਦਾ ਹੈ ਸਾਹਿਬ। ਅਗਰ ਕਿਸਾਨ ਦੀ ਆਵਾਜ਼ ਚੁੱਕ ਰਹੇ ਹਾਂ, ਕਿਸਾਨ ਦੀ ਆਵਾਜ਼ ਤੇ ਆਪਾਂ ਸਾਰੇ ਹਿੰਦੁਸਤਾਨ ਨੂੰ ਅੱਗੇ ਲਾ ਰੱਖਿਆ ਹੈ, ਤੇ ਫਿਰ ਜਾਣਾ ਉੱਥੇ ਬਣਦਾ ਸੀਗਾ, ਨਹੀਂ ਗਏ ਸਾਹਿਬ।
ਇੱਕ ਦਰਮਿਆਨ ਇੱਕ ਹੋਰ ਬਿਆਨ ਆਉਂਦਾ ਸਾਹਿਬ, ਕਹਿੰਦੇ Punjab Chief Minister Bhagwant Mann launches scathing attack on farmer unions over dharnas, road blockages, accuses them of holding state government to ransom. ਆ ਤਾਂ ਚਲੋ ਬਿਆਨ ਆ ਗਿਆ, ਇਹਦੀ ਅਗਲੀ ਲਾਈਨ ਪੜ੍ਹ ਕੇ ਸੁਣਾਣਾ, ਚੰਗਿਆੜੇ ਉੱਠ ਜਾਣਗੇ ਸਭ। He accused some of the farmer unions of staging dharnas for monetary considerations. Sunil Jakhar ਨਹੀਂ ਕਿਸੇ ਨੂੰ ਕਹਿ ਰਿਹਾ ਸਾਹਿਬ, ਸੁਨੀਲ ਇਲਜ਼ਾਮ ਨਹੀਂ ਲਗਾਉਂਦਾ ਕਿਸੇ ਤੇ, ਕਿਉਂ ਮੇਰੇ ਕੋਲ ਤਾਂ ਸਬੂਤ ਹੈ ਨਹੀਂ, ਨਾ ਹੀ ਮੇਰੇ ਕੋਲ ਵਿਜੀਲੈਂਸ ਡਿਪਾਰਟਮੈਂਟ ਸਾਹਿਬ। ਲਾਤਾ ਜੀ, ਉਹਨਾਂ ਨੇ ਬਿਆਨ ਲਾਤਾ, ਫਿਰ ਉਸ ਬਿਆਨ ਨੂੰ ਕਿਸੇ ਨੇ ਚੈਲੰਜ ਕਿਉਂ ਨਹੀਂ ਕੀਤਾ? ਕਿਉਂ ਨਹੀਂ ਧਰਨਾ ਲੱਗਿਆ ਸਾਹਿਬ? ਕਿਉਂ ਨਹੀਂ ਧਰਨਾ ਲੱਗਿਆ? ਮੈਂ ਆਹ ਪੁੱਛਣਾ ਚਾਹੁੰਦਾ ਇਹਨਾਂ ਯੂਨੀਅਨਸ ਦੇ ਲੀਡਰ ਸਾਹਿਬਾਨ ਨੂੰ ਵੀ ਤੁਸੀਂ ਰੋਜ਼ ਬੀਜੇਪੀ ਦੇ ਵਾਸਤੇ ਉੱਥੇ ਜਾ ਕੇ ਟਰੈਕਸ ਬੰਦ ਕਰ ਰੱਖੇ, 69 ਗੱਡੀਆਂ ਰੋਜ਼ ਉੱਥੋਂ ਹੋ ਰਹੀਆਂ ਸਾਹਿਬ, 69 ਗੱਡੀਆਂ ਰੋਜ਼ ਡੇਲੀ ਤੁਸੀਂ ਰੋਕ ਰੱਖਿਆ। ਇੱਥੇ ਇੱਕ ਚੀਫ ਮਿਨਿਸਟਰ ਤੁਹਾਡੇ ਤੇ ਇਲਜ਼ਾਮ ਲਾ ਰਿਹਾ ਵੀ ਇਹ ਤਾਂ ਪੈਸੇ ਲੈ ਕੇ ਕਰੀ ਜਾਂਦੇ, ਤੇ ਦੂਜੇ ਪਾਸੇ ਭਗਵੰਤ ਮਾਨ ਜੀ ਨੇ ਤਾਂ ਆਦਤ ਬਣਾ ਰੱਖੀ ਹੈ ਸਾਹਿਬ। ਭਗਵੰਤ ਮਾਨ ਜੀ ਕਾਂਗਰਸ ਵਾਲਿਆਂ ਤੇ ਹੱਥ ਉਹਨਾਂ ਦਾ ਜਚਿਆ ਹੋਇਆ, ਮੈਂ ਤੇਰੇ ਤੇ ਪਰਚਾ ਕਰਾ ਦੂੰਗਾ, 3 ਦਿਨਾਂ ਬਾਅਦ ਚੁੱਪ ਕਰੇਗਾ ਨਾ? ਇਹਨਾਂ ਕਾਂਗਰਸ ਵਾਲੇ ਪ੍ਰਧਾਨ ਨੂੰ ਕਿਹਾ ਕਿ ਨਹੀਂ ਗਿਆ ਉਹਨਾਂ ਨੇ ਵੀ ਤੇਰੇ ਤੇ 3 ਦਿਨਾਂ ਬਾਅਦ ਪਰਚਾ ਕਰਾ ਦੂੰਗਾ? ਫਿਰ ਚੁੱਪ ਕਰਨ ਵਾਲੇ ਚੁੱਪ ਕਰ ਗਏ, ਪਰਚਾ ਤਾਂ ਨਹੀਂ ਹੋਇਆ ਸਾਹਿਬ। ਇੱਥੇ ਇਹ ਚੁੱਪ ਵੀ ਕਰ ਗਏ ਤੇ ਪਰਚਾ ਵੀ ਨਹੀਂ ਹੋਇਆ। ਇਹਦੇ ਕਰਕੇ ਸਵਾਲ ਉੱਠਦੇ ਆ ਸਾਹਿਬ। ਆਮ ਰੇਜ਼ਿੰਗ ਵੀ ਤੁਸੀਂ ਲੋਕਾਂ 'ਚ ਆਪਣਾ ਵਿਸ਼ਵਾਸ ਕਾਇਮ ਕਰੋ, ਇਹ ਗਲਤਫਹਿਮੀਆਂ ਦੂਰ ਕਰੋ ਲੋਕਾਂ ਦੇ ਵਿੱਚ ਵੀ ਤੁਸੀਂ ਆਪਸ 'ਚ ਨਹੀਂ ਲੜ ਰਹੇ, ਕਿਉਂਕਿ ਸ਼ੁਭਕਰਨ ਉੱਥੇ ਮਰਵਾਤਾ ਸਾਹਿਬ ਐਸੇ 'ਚ, ਜੇ ਚੰਡੀਗੜ੍ਹ ਆਇਆ ਹੁੰਦਾ ਸ਼ੁਭਕਰਨ ਮਰਦਾ ਸੀਗਾ ਸਾਹਿਬ? ਕਿਉਂ ਉਧਰਲੇ ਪਾਸੇ ਤੋਰਿਆ? ਫਿਰ ਜੇ ਉੱਥੇ ਜਾਣਾ ਸੀਗਾ ਤਾਂ ਫਿਰ ਬਾਕੀ ਸਾਰੇ ਕਿਉਂ ਨਹੀਂ ਗਏ ਇਕੱਲੇ ਉਹ ਦੋ ਯੂਨੀਅਨਸ ਹੀ ਕਿਉਂ ਗਈਆਂ? ਵੀ ਐਡਾ ਤੁਹਾਡਾ ਸਰਵਮਾਨਿਆ ਇਸ਼ੂ ਸੀਗਾ, ਸਾਰੇ ਸਹਿਮਤ ਹੋ ਤਾਂ ਜਾਣਾ ਚਾਹੀਦਾ ਸੀਗਾ। ਬਹੁਤ ਲੇਟ ਆ ਕੇ ਹੁਣ ਜਦੋਂ ਸੁਨੀਲ ਜਾ ਕੇ ਗਿਆ ਉੱਥੇ ਇਲੈਕਸ਼ਨ ਕਮਿਸ਼ਨ ਤੇ, ਉਹ ਵੀ ਸਾਰੇ ਪਹੁੰਚ ਗਏ ਵੀ ਸੁਨੀਲ ਮਾੜਾ, ਸੁਨੀਲ ਮਾੜਾ ਹੈ ਸਾਹਿਬ, ਪਰ ਤੁਸੀਂ ਤਾਂ ਆਪਣੇ ਆਪ ਨੂੰ ਪਾਕ ਦਾਮਨ ਕਰੋ ਨਾ ਸਾਹਿਬ। ਮੇਰੀ ਇੰਨੀ ਬੇਨਤੀ ਹੈ ਇਹਨਾਂ ਨੂੰ ਵੀ ਤੁਸੀਂ ਐਵੇਂ ਨਾ ਲੋਕਾਂ ਨੂੰ ਗੁੰਮਰਾਹ ਕਰੀ ਜਾਓ, ਇਹਦੇ ਵਾਸਤੇ ਆ ਕੋਈ ਚੰਗੀ ਗੱਲ ਨਹੀਂ। ਇੱਕ ਮੂਵਮੈਂਟ ਵਾਸਤੇ ਤੁਹਾਡੇ ਮਗਰ ਕਿਸਾਨ ਖੜੇ ਆ, ਕਿਸਾਨਾਂ ਨੇ ਆਪਣੀ ਜਿੰਦ ਤੁਹਾਡੀ ਆ, ਬੱਚੇ ਆਪਣੇ ਤੁਹਾਡੇ ਜੁਮੇ ਸੰਭਲਾ ਰੱਖੇ ਹੈ।